ਧੰਨਵਾਦ ਵੀਡੀਓ ਦੇ ਵਿੱਚ ਤੁਹਾਡਾ। ਇਸ ਟਾਈਮ ਨੌ ਵੱਜ ਚੁੱਕੇ ਨੇ। ਇਟਲੀ ਦੀਆਂ ਸੜਕਾਂ 'ਤੇ ਆਪਾਂ ਤੁਰੇ ਜਾਂਦੇ ਹਾਂ ਅਤੇ ਰੈਸਟੋਰੈਂਟ ਦੇ ਵਿੱਚ ਆਏ ਹਾਂ। ਜਾਂਦੇ ਵਕਤ ਆਪਾਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਹਾਂ। ਕੰਟੈਂਟ ਮੈਨੂੰ ਸੋਚਣਾ ਪੈਂਦਾ ਵੀ ਮੈਂ ਕੀ ਵੀਡੀਓ ਬਣਾਵਾਂ ਅਤੇ ਕੀ ਵੀਡੀਓ ਪਾਵਾਂ YouTube 'ਤੇ। ਇਟਲੀ ਬਾਰੇ ਮੈਂ ਚੈਨਲ ਸ਼ੁਰੂ ਕੀਤਾ ਅਤੇ ਇਹਦੇ ਵਿੱਚ ਬਹੁਤ ਗੱਲਾਂ ਨੇ ਜਿਹੜੀਆਂ ਆਪਾਂ ਨੇ ਦੱਸਣੀਆਂ ਨੇ, ਜੋ ਪਹਿਲਾਂ ਵਾਲੇ ਬੰਦੇ ਆਏ ਹੋਏ ਨੇ ਉਹਨਾਂ ਤੋਂ ਪੁੱਛ ਕੇ, ਨਾਲੇ ਆਪ ਨੂੰ ਨੌਲੇਜ ਵੱਧਦੀ ਆ ਅਤੇ ਨਾਲੇ ਜਿਹੜੇ ਬੰਦੇ ਆਏ ਹੋਏ ਨੇ, ਜਿਨ੍ਹਾਂ ਨੇ ਆਉਣਾ, ਉਹਨਾਂ ਦੇ ਵਾਸਤੇ ਕਈ ਗੱਲਾਂ ਨੇ ਜਿਹੜੀਆਂ ਕੰਮ ਦੀਆਂ ਹੁੰਦੀਆਂ। ਅਤੇ ਇਸ ਟਾਈਮ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਹੋਰ ਜਾਣਕਾਰੀ ਲੈ ਕੇ ਆਇਆ। ਪਹਿਲੀ ਗੱਲ ਤਾਂ ਇਹ, ਜਦੋਂ ਆਪਾਂ ਬਾਰ 'ਤੇ ਜਾਂ ਕਿਸੇ ਰੈਸਟੋਰੈਂਟ 'ਤੇ ਜਾਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਉੱਥੇ ਕਦੇ ਵੀ ਜਿਹੜੇ ਬੰਦੇ ਕੋਲ ਪੇਪਰ ਨਹੀਂ ਹੈਗੇ, ਕੱਚੇ ਬੰਦੇ ਨੇ, ਉਹ ਆਪਣਾ ਖਾਸ ਧਿਆਨ ਰੱਖੋ, ਪੇਪਰਾਂ ਵੱਲੋਂ ਵੀ, ਪੁਲਿਸ ਵੱਲੋਂ ਵੀ ਅਤੇ ਵੈਸੇ ਵੀ ਜਿਹੜੇ ਹੋਰ ਬੰਦੇ ਉੱਥੇ ਬੈਠੇ ਆ। ਸਿਵਲ ਵਰਦੀ 'ਚ ਕੋਈ ਨਹੀਂ ਪਤਾ ਤੁਹਾਡੇ ਕੋਲ ਕੌਣ ਬੈਠਾ ਹੋਵੇ, ਤੁਹਾਡੇ ਕੋਲ ਕੌਣ ਖੜ੍ਹਾ ਹੋਵੇ। ਇਹ ਗੱਲਾਂ ਦਾ ਖਾਸ ਧਿਆਨ ਰੱਖੋ, ਕਦੇ ਵੀ ਬਾਹਰ ਨਾ ਨਿਕਲੋ ਜਿਨ੍ਹਾਂ ਕੋਲੇ ਪੇਪਰ ਨਹੀਂ ਹੈਗੇ ਜ਼ਿਆਦਾ। ਇੱਕ ਜ਼ਰੂਰੀ ਬੇਨਤੀ ਆ। ਇਸ ਟਾਈਮ ਮੈਂ ਜਿੱਥੋਂ ਆਇਆ ਉੱਥੇ ਸਿਵਲ ਵਰਦੀ ਦੇ ਵਿੱਚ ਦੋ ਜਾਣੇ ਬੈਠੇ ਸੀ। ਕੁਛ ਮੁੰਡੇ ਸੀਗੇ ਬੰਗਲਾਦੇਸ਼ ਦੇ, ਇੱਕ ਦੋ ਜਾਣੇ, ਅਤੇ ਇੱਕ ਪਾਕਿਸਤਾਨ ਦਾ ਮੁੰਡਾ ਸੀ। ਉਹ ਥੋੜ੍ਹੀ ਜਿਹੀ ਖੱਪ ਕਰਦੇ ਸੀਗੇ ਅਤੇ ਉਹਨਾਂ ਨੇ ਪੇਪਰ ਡਾਕੂਮੈਂਟ ਪੁੱਛਿਆ ਪਿਆਰ ਨਾਲ। ਉਹਨਾਂ ਕੋਲ ਇੱਕ ਕੋਲ ਡਾਕੂਮੈਂਟ ਪੇਪਰ ਸੀਗੇ, ਆਪਣੇ ਡਾਕੂਮੈਂਟ ਸੀਗੇ, ਤਾਂ ਇੱਕ ਨੇ ਆਪਣੀ ਸਜੋਰਨੋ ਜਿਹੜੀ ਕੱਚੀ ਮਿਲੀ ਹੋਈ ਸੀ ਉਹ ਦਿਖਾਤੀ ਅਜੀਲ 'ਤੇ, ਅਤੇ ਬਾਕੀ ਬੰਦੇ ਜਿਹੜੇ ਸੀਗੇ ਕੱਚੇ ਸੀ, ਉਹਨਾਂ ਕੋਲ ਪੇਪਰ ਹੈ ਨਹੀਂ ਸੀ। ਅਤੇ ਹੁਣ ਮੇਰੇ ਯਾਦ ਆ ਅਤੇ ਮੈਂ ਤਾਂ ਕਰਕੇ ਵੀਡੀਓ ਇਸ ਟਾਈਮ ਪਾ ਰਿਹਾ, ਤੁਰਿਆ ਜਾਂਦਾ। ਮੇਰੇ ਕੋਲੇ ਚਲੋ ਅਪਾਇੰਟਮੈਂਟ ਸੀਗੀ, ਆਪਾਂ ਨਹੀਂ ਖੱਪ ਪਾਈ, ਆਪਾਂ ਸਾਈਡ 'ਤੇ ਬੈਠੇ ਸੀਗੇ ਬਹੁਤ ਦੂਰ, ਆਪਾਂ ਤਾਂ ਬਚੇ ਹਾਂ। ਕਈ ਵਾਰੀ ਕਿਸਮਤ ਦਾ ਪਤਾ ਨਹੀਂ ਹੁੰਦਾ, ਪਰ ਮੈਂ ਤੁਹਾਨੂੰ ਇਹੀ ਗੱਲ ਦੱਸਣੀ ਚਾਹੁੰਦਾ ਵੀ ਕਿਸੇ ਦੇ ਮਗਰ ਲੱਗ ਕੇ ਆਪਾਂ ਆਪਣਾ ਇਲਾਕਾ ਨਾ ਸਮਝੀਏ ਕਿਤੇ ਵੀ, ਕਿਸੇ ਵੀ ਇਲਾਕੇ ਨੂੰ ਆਪਾਂ ਆਪਣਾ ਇਲਾਕਾ ਨਾ ਸਮਝੀਏ ਵੀ ਆਪਣਾ ਜਾਂ ਕੋਈ ਚੱਕਰ ਨਹੀਂ। ਦੋ ਬੀਅਰਾਂ ਪੀ ਕੇ ਦਿਮਾਗ ਕਈ ਵਾਰੀ ਲੋਕਾਂ ਦਾ ਹਿੱਲ ਜਾਂਦਾ ਅਤੇ ਉਹ ਕਿਸੇ ਦੇਸ਼ ਜਾਂ ਕਿਸੇ ਸ਼ਹਿਰ ਨੂੰ ਜਾਂ ਕਿਸੇ ਇਲਾਕੇ ਨੂੰ ਆਪਣਾ ਘਰ ਸਮਝਣ ਲੱਗ ਜਾਂਦੇ ਆ। ਕਦੇ ਵੀ ਬਾਕੀ ਮੁੰਡਿਆਂ ਦੇ ਮਗਰ ਦਾਰੂ ਪੀਤੀ ਤਾਂ ਖਾਸ ਕਰਕੇ ਨਾ ਲੱਗੋ, ਆਪਣੇ ਆਪ ਦੇ ਵਿੱਚ ਇਕੱਲੇ ਰਹੋ, ਖਾ ਪੀ ਕੇ ਘਰੇ ਆ ਜਾਓ। ਪਹਿਲੀ ਗੱਲ ਤਾਂ ਬਾਹਰ ਨਿਕਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਜੇ ਜਾਣਾ, ਜੇ ਵੀਜ਼ਾ ਬਚਿਆ ਹੋਇਆ ਤਾਂ ਆਪਾਂ ਜਾ ਸਕਦੇ ਹਾਂ, ਇੱਕ ਅੱਧਾ ਗੇੜਾ ਆਪਾਂ ਲਾ ਸਕਦੇ ਹਾਂ, ਦੁਕਾਨ 'ਤੇ ਮਾੜੀ ਮੋਟੀ ਚੀਜ਼ ਲਿਆ ਸਕਦੇ ਹਾਂ। ਇਹ ਛੋਟੀ ਜਿਹੀ ਜਾਣਕਾਰੀ, ਉਹਨਾਂ ਦੀ ਪੁੱਛ ਗਿੱਛ ਹੋਈ ਆ, ਦੋ ਮੁੰਡਿਆਂ ਨੂੰ ਲੈ ਕੇ ਜਾ ਚੁੱਕੇ ਨੇ।
ਇਹ ਇੱਕ ਛੋਟੀ ਜਿਹੀ ਜਿਹੜੀ ਵੀਡੀਓ ਉਹਨਾਂ ਤੱਕ ਪਹੁੰਚਾਓ ਜਿਨ੍ਹਾਂ ਕੋਲੇ ਪੇਪਰ ਨਹੀਂ ਹੈਗੇ, ਤੁਹਾਡੇ ਜਾਣ ਪਛਾਣ 'ਚ ਹੈਗੇ ਨੇ। ਇਸ ਵੀਡੀਓ ਨੂੰ ਦਸ ਸੁਣ ਲੈਣ, ਵੀਹ ਸੁਣ ਲੈਣ, ਉਹੀ ਵੀਹ ਬੰਦਿਆਂ ਦੇ ਵਿੱਚੋਂ ਤਿੰਨ ਚਾਰ ਦੇ ਵੀ ਫਾਇਦੇ ਹੋ ਫਾਇਦਾ ਹੋ ਗਿਆ, ਉਹੀ ਇੱਕ ਪੁੰਨ ਦਾ ਕੰਮ ਆ। ਕਈ ਵਾਰੀ ਆਪਾਂ ਅਣਜਾਣ ਪੁਣੇ ਦੇ ਵਿੱਚ ਲੋਕਾਂ ਮਗਰ ਲੱਗ ਕੇ ਚੌੜਬਾਜ਼ੀ ਕਰਦੇ ਹਾਂ, ਆਪਾਂ ਨਹੀਂ ਕਰਨੀ ਚਾਹੀਦੀ। ਇਸ ਟਾਈਮ ਹਨੇਰੇ ਵਿੱਚ ਮੈਂ ਵੀਡੀਓ ਬਣਾ ਰਿਹਾ ਤੇ ਪਹਾੜੀ ਇਲਾਕੇ ਦੇ ਵਿੱਚ ਥੋੜ੍ਹਾ ਜਿਹਾ ਚੜ੍ਹਾਈ ਚੜੂਈ ਕਰਕੇ ਸਾਹ ਚੜ੍ਹ ਜਾਂਦਾ ਤੁਰਦੇ ਹੋਏ, ਬੋਲਦੇ ਹੋਏ। ਤੇ ਇੰਨੀਆਂ ਗੱਲਾਂ ਦੋ ਤਿੰਨ ਨੇ ਜਿਹੜੀਆਂ, ਇਹਨਾਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚ ਫੀਡ ਕਰਕੇ ਰੱਖ ਲਓ। ਕਦੇ ਵੀ ਜਿੰਨਾ ਚਿਰ ਪੇਪਰ ਨਹੀਂ ਹੈਗੇ ਓਨਾ ਚਿਰ ਬਾਹਰ ਨਾ ਨਿਕਲੇ, ਤੇ ਜੇ ਹੈਗੇ ਵੀ ਆ ਕਿਸੇ ਰੈਸਟੋਰੈਂਟ ਜਾਂ ਬਾਰ 'ਤੇ ਕਦੇ ਵੀ ਖੱਪ ਨਾ ਪਾਈਏ, ਉੱਚੀ ਨਾ ਬੋਲੀਏ ਜ਼ਿਆਦਾ, ਸਿੰਸੀਅਰ ਬਣ ਕੇ ਰਹੀਏ। ਧੰਨਵਾਦ। ਬਾਕੀ ਹੁਣ ਦੀ ਘਟਨਾ ਜਿਹੜੀ ਮੈਂ ਤਾਜ਼ੀ ਵੀਡੀਓ ਬਣਾਈ ਆ, ਜਦੋਂ ਵੀ ਸ਼ੇਅਰ ਹੋਊਗੀ ਇਹ ਪਾ ਦਾਂਗੇ ਨੈੱਟ 'ਤੇ। ਬਾਕੀ ਆਪਣਾ ਜਿਹੜੇ ਵੀ ਬੰਦੇ ਆਏ ਹੋਏ ਨੇ ਮੇਰੇ ਵਰਗੇ ਜ਼ੀਰੋ ਲੈਵਲ 'ਤੇ ਨੇ, ਆਪਾਂ ਧਿਆਨ ਰੱਖੀਏ, ਮੈਂ ਵੀ ਵਿੱਚ ਹੀ ਹਾਂ ਤੇ ਤੁਸੀਂ ਵੀ ਜਿਹੜੇ ਬੰਦੇ ਜ਼ੀਰੋ 'ਤੇ ਨੇ ਹਜੇ। ਧੰਨਵਾਦ।